Punjabi rasoi ਵੱਲੋਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਅੱਜ ਆਪਾਂ ਬਣਾਵਾਂਗੇ ਲਸਣ ਤੇ ਅਦਰਕ ਦੀ ਸਬਜ਼ੀ। ਆਪਾਂ ਇਹਦੀ ਸਬਜ਼ੀ ਵੀ ਬਣਾ ਸਕਦੇ ਹਾਂ, ਲਸਣ ਅਦਰਕ ਦੀ ਆਪਾਂ ਤਰੀ ਵੀ ਬਣਾ ਸਕਦੇ ਹਾਂ। ਆਪਾਂ ਲਸਣ ਲਿਆ, ਦੋ ਗੱਠੇ ਆਪਾਂ ਲਸਣ ਦੇ ਲਏ ਨੇ। ਆਪਾਂ ਅਦਰਕ ਲਿਆ, ਲਸਣ ਆਪਾਂ ਜ਼ਿਆਦਾ ਲਵਾਂਗੇ, ਅਦਰਕ ਘੱਟ ਲਵਾਂਗੇ। ਦੋ ਆਪਾਂ ਟਮਾਟਰ ਲਏ ਨੇ, ਦੋ ਆਪਾਂ ਪਿਆਜ਼ ਲਏ ਨੇ, ਆਪਾਂ ਹਰੀਆਂ ਮਿਰਚਾਂ ਲਈਆਂ ਨੇ। ਹੁਣ ਆਪਾਂ ਲਸਣ ਨੂੰ ਕੁੰਡੀ ਸੋਟੇ ਕੁੱਟ ਲਵਾਂਗੇ। ਲਸਣ ਨੂੰ ਆਪਾਂ ਕੁੰਡੀ 'ਚ ਪਾ ਲਵਾਂਗੇ। ਇਹ ਸਬਜ਼ੀ ਆਪਾਂ ਨੂੰ ਸਰਦੀ 'ਚ ਜ਼ਰੂਰ ਖਾਣੀ ਚਾਹੀਦੀ ਆ, ਆਪਣੀ ਬੈਬਾਦੀ ਤੋਂ ਬਹੁਤ ਵਧੀਆ। ਲਸਣ ਨੂੰ ਆਪਾਂ ਮੋਟਾ ਮੋਟਾ ਕੁੱਟ ਕੇ ਤਿਆਰ ਕਰਾਂਗੇ। ਲਸਣ ਆਪਾਂ ਕੁੱਟ ਲਿਆ, ਲਸਣ ਆਪਣਾ ਕੁੱਟਿਆ ਗਿਆ। ਹੁਣ ਆਪਾਂ ਇਹਨੂੰ ਕੌਲੀ 'ਚ ਕੱਢ ਲਵਾਂਗੇ। ਜਿੰਨਾ ਆਪਾਂ ਲਸਣ ਲੈਣਾ ਉਹਦਾ ਅੱਧਾ ਆਪਾਂ ਅਦਰਕ ਲੈਣਾ। ਜੇ ਆਪਾਂ ਅਦਰਕ ਜ਼ਿਆਦਾ ਲੈ ਲਈਏ ਫਿਰ ਆਪਣਾ ਕੌੜੇਪਨ ਦਾ ਸਵਾਦ ਆਉਣ ਲੱਗ ਜਾਂਦਾ ਤਰੀ 'ਚ। ਹੁਣ ਆਪਾਂ ਅਦਰਕ ਵੀ ਕੁੱਟ ਲਵਾਂਗੇ ਕੱਟ ਕੇ। ਅਦਰਕ ਨੂੰ ਵੀ ਕੁੱਟ ਕੇ ਤਿਆਰ ਕਰਾਂਗੇ। ਅਦਰਕ ਵੀ ਆਪਾਂ ਕੁੱਟ ਲਿਆ, ਹੁਣ ਆਪਾਂ ਇਹਨੂੰ ਕੌਲੀ 'ਚ ਕੱਢ ਲਵਾਂਗੇ। ਹੁਣ ਆਪਾਂ ਪਿਆਜ਼ ਬਰੀਕ ਬਰੀਕ ਕੱਟ ਕੇ ਕੁੱਟ ਲਵਾਂਗੇ। ਪਿਆਜ਼ਾਂ ਨੂੰ ਬਰੀਕ ਬਰੀਕ ਕੱਟ ਲਵਾਂਗੇ। ਪਿਆਜ਼ਾਂ ਨੂੰ ਵੀ ਆਪਾਂ ਕੁੱਟ ਲਵਾਂਗੇ। ਪਿਆਜ਼ ਆਪਾਂ ਕੁੱਟ ਲਏ, ਹੁਣ ਆਪਾਂ ਇਹਨੂੰ ਕੌਲੀ 'ਚ ਕੱਢ ਲਵਾਂਗੇ। ਕੁੰਡੀ ਸੋਟੇ ਕੁੱਟਿਆ ਹੋਇਆ ਮਸਾਲਾ ਆਪਣਾ ਸਬਜ਼ੀ ਦੁੱਗਣੀ ਸਵਾਦ ਬਣਦੀ ਆ। ਹਰੀਆਂ ਮਿਰਚਾਂ ਵੀ ਆਪਾਂ ਕੁੱਟ ਲਵਾਂਗੇ। ਟਮਾਟਰ ਆਪਾਂ ਕੱਦੂਕਸ ਕਰ ਲਵਾਂਗੇ। ਮੋਟੀਆਂ ਮੋਟੀਆਂ ਕੱਟ ਕੇ ਕੱਟਾਂਗੇ ਆਪਾਂ। ਆਪਾਂ ਜੇ ਹਰੀ ਮਿਰਚ ਨਹੀਂ ਪਾਉਣੀ, ਆਪਾਂ ਲਾਲ ਪਾ ਸਕਦੇ ਹਾਂ।
ਹਰੀਆਂ ਮਿਰਚਾਂ ਵੀ ਆਪਾਂ ਕੁੱਟ ਲਈਆਂ। ਆਪਾਂ ਜੇ ਮਿਰਚ ਆਪਾਂ ਸਵਾਦ ਅਨੁਸਾਰ ਪਾ ਸਕਦੇ ਹਾਂ। ਆ ਟਮਾਟਰ ਆਪਾਂ ਕੱਦੂਕਸ ਕਰ ਲਵਾਂਗੇ। ਆਪਾਂ ਕੜਾਹੀ 'ਚ ਤੇਲ ਪਾਵਾਂਗੇ। ਆਪਾਂ ਸਰ੍ਹੋਂ ਦੇ ਤੇਲ 'ਚ ਬਣਾਵਾਂਗੇ ਸਬਜ਼ੀ। ਤੇਲ ਨੂੰ ਗਰਮ ਹੋਣ ਦੇਵਾਂਗੇ ਆਪਾਂ। ਤੇਲ ਆਪਣਾ ਗਰਮ ਹੋ ਗਿਆ। ਡੇਢ ਕੜਛੀ ਆਪਾਂ ਤੇਲ ਦੀ ਪਾਈ ਆ। ਅੱਧਾ ਚਮਚਾ ਆਪਾਂ ਜੀਰੇ ਦਾ ਪਾਵਾਂਗੇ। ਜੀਰਾ ਆਪਣਾ ਬਣ ਗਿਆ। ਹੁਣ ਆਪਾਂ ਇਹਦੇ ਵਿੱਚ ਕੁੱਟਿਆ ਹੋਇਆ ਲਸਣ ਪਾ ਦੇਵਾਂਗੇ। ਲਸਣ ਨੂੰ ਆਪਾਂ ਬਣਾਵਾਂਗੇ ਥੋੜ੍ਹੀ ਦੇਰ। ਲਸਣ ਆਪਾਂ ਬਣਾ ਲਿਆ। ਇੱਕ ਮਿੰਟ। ਹੁਣ ਆਪਾਂ ਇਹਦੇ ਵਿੱਚ ਅਦਰਕ ਪਾ ਦੇਵਾਂਗੇ ਕੁੱਟਿਆ ਹੋਇਆ। ਅਦਰਕ ਨੂੰ ਵੀ ਬਣਾ ਲਵਾਂਗੇ ਲਸਣ 'ਚ ਆਪਾਂ। ਥੋੜ੍ਹੀ ਦੇਰ ਆਪਾਂ ਅਦਰਕ ਨੂੰ ਬਣਾਵਾਂਗੇ ਲਸਣ 'ਚ। ਅਦਰਕ ਆਪਣਾ ਬਣ ਗਿਆ ਲਸਣ 'ਚ। ਹੁਣ ਆਪਾਂ ਇਹਦੇ ਵਿੱਚ ਪਿਆਜ਼ ਪਾ ਦੇਵਾਂਗੇ। ਪਿਆਜ਼ ਨੂੰ ਮਸਾਲੇ 'ਚ ਆਪਾਂ ਬਣਾਵਾਂਗੇ। ਪਿਆਜ਼ ਆਪਣੇ ਮਸਾਲੇ 'ਚ ਬਣ ਗਏ। ਹੁਣ ਆਪਾਂ ਇਹਦੇ ਵਿੱਚ ਹਰੀ ਮਿਰਚ ਪਾ ਦੇਵਾਂਗੇ ਕੁੱਟੀ ਹੋਈ। ਹਰੀ ਮਿਰਚ ਨੂੰ ਵੀ ਬਣਾ ਲਾਂਗੇ ਮਸਾਲੇ 'ਚ। ਹਰੀ ਮਿਰਚ ਆਪਾਂ ਮਸਾਲੇ 'ਚ ਬਣਾ ਲਈ। ਹੁਣ ਆਪਾਂ ਇਹਦੇ ਵਿੱਚ ਲੂਣ ਮਿਰਚ ਪਾਵਾਂਗੇ। ਇੱਕ ਚਮਚਾ ਆਪਾਂ ਨਮਕ ਦਾ ਪਾਵਾਂਗੇ। ਅੱਧਾ ਚਮਚਾ ਆਪਾਂ ਹਲਦੀ ਦਾ ਪਾਵਾਂਗੇ। ਮਿਕਸ ਕਰ ਲਵਾਂਗੇ ਆਪਾਂ। ਥੋੜ੍ਹੀ ਜਿਹੀ ਆਪਾਂ ਲਾਲ ਮਿਰਚ ਪਾਵਾਂਗੇ। ਆਪਣੀ ਹਰੀ ਮਿਰਚ ਪਾਈ ਹੋਈ ਆ ਸਬਜ਼ੀ 'ਚ, ਆਪਾਂ ਮਿਰਚ ਦੇਖ ਕੇ ਪਾਉਣੀ ਆ। ਲੂਣ ਮਿਰਚ ਮਸਾਲੇ 'ਚ ਮਿਕਸ ਕਰਕੇ ਹੁਣ ਆਪਾਂ ਇਹਦੇ 'ਚ ਟਮਾਟਰ ਪਾ ਦੇਵਾਂਗੇ ਕੱਦੂਕਸ ਕਰਿਆ ਹੋਇਆ। ਆਪਾਂ ਕੱਦੂਕਸ ਕਰਕੇ ਆਪਾਂ ਇਹਦਾ ਟਮਾਟਰ ਦਾ ਛਿਲਕਾ ਕੱਢਤਾ ਸੀਗਾ।
ਤੇ ਮਟਰ ਨੂੰ ਆਪਾਂ ਬਣਾਵਾਂਗੇ ਹੁਣ ਮਸਾਲੇ 'ਚ। ਆਪਾਂ ਨੂੰ ਸਰਦੀ 'ਚ ਹਫ਼ਤੇ 'ਚ ਇੱਕ ਵਾਰੀ ਜ਼ਰੂਰ ਖਾਣੀ ਚਾਹੀਦੀ ਆ ਲਸਣ ਅਦਰਕ ਦੀ ਸਬਜ਼ੀ। ਆਪਾਂ ਉਦੋਂ ਤੱਕ ਮਸਾਲੇ ਨੂੰ ਬਣਾਵਾਂਗੇ ਜਦੋਂ ਤੱਕ ਆਪਣਾ ਮਸਾਲਾ ਚੰਗੀ ਤਰ੍ਹਾਂ ਤੇਲ ਨਹੀਂ ਛੱਡਦਾ ਹੈਗਾ। ਮਸਾਲਾ ਆਪਣਾ ਬਣ ਗਿਆ, ਮਸਾਲੇ ਨੇ ਆਪਣੇ ਨੇ ਤੇਲ ਛੱਡਤਾ। ਆਪਾਂ ਜੇ ਇਸ ਤਰ੍ਹਾਂ ਖਾਣਾ, ਆਪਾਂ ਇਸ ਤਰ੍ਹਾਂ ਵੀ ਖਾ ਸਕਦੇ ਹਾਂ। ਆਪਾਂ ਜੇ ਥੋੜ੍ਹੀ ਜਿਹੀ ਤਰੀ ਲਾਉਣੀ ਆ, ਆਪਾਂ ਤਰੀ ਵੀ ਲਾ ਸਕਦੇ ਹਾਂ। ਥੋੜ੍ਹਾ ਜਿਹਾ ਆਪਾਂ ਪਾਣੀ ਪਾ ਕੇ ਤਰੀ ਬਣਾਵਾਂਗੇ। ਥੋੜ੍ਹਾ ਜਿਹਾ ਹੋਰ ਪਾਣੀ ਪਾ ਦੇਵਾਂਗੇ। ਉੱਪਰੋਂ ਆਪਾਂ ਢੱਕ ਦੇਵਾਂਗੇ। ਆਪਾਂ ਪੰਜ ਸੱਤ ਮਿੰਟ ਬਣਾਵਾਂਗੇ ਮਸਾਲੇ ਨੂੰ। ਤਰੀ ਆਪਣੀ ਬਣ ਗਈ। ਅੱਧਾ ਚਮਚਾ ਆਪਾਂ ਮਸਾਲੇ ਦਾ ਪਾਵਾਂਗੇ, ਹਰਾ ਧਨੀਆ ਪਾ ਦੇਵਾਂਗੇ। ਅਦਰਕ ਲਸਣ ਦੀ ਸਬਜ਼ੀ ਆਪਣੀ ਬਣ ਕੇ ਤਿਆਰ ਆ। ਵੀਡੀਓ ਵਧੀਆ ਲੱਗੀ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ, ਸ਼ੇਅਰ ਕਰਨਾ, ਲਾਈਕ ਕਰਨਾ, ਕਮੈਂਟ ਕਰਨਾ। ਮੇਰੇ ਚੈਨਲ ਤੇ ਜਾ ਕੇ ਬੈਲ ਆਈਕਨ ਨੂੰ ਪ੍ਰੈਸ ਕਰਨਾ ਤਾਂ ਜੋ ਮੇਰੀ ਨਵੀਂ ਵੀਡੀਓ ਦੀ ਤੁਹਾਨੂੰ ਨੋਟੀਫਿਕੇਸ਼ਨ ਮਿਲਦੀ ਰਹੇ। ਵੀਡੀਓ ਦੇਖਣ ਲਈ ਬਹੁਤ ਬਹੁਤ ਤੁਹਾਡਾ ਧੰਨਵਾਦ।